ਆਰਿਫ਼ਕੇ ਤੋਂ ਲੈ ਕੇ ਬੰਡਾਲੇ ਤੱਕ ਨੈਸ਼ਨਲ ਹਾਈਵੇ ਹੈ ਔਰ ਫਿਰੋਜ਼ਪੁਰ ਤੋਂ ਆਰਿਫ਼ਕੇ ਵਾਲਾ ਦੋ ਸੜਕਾਂ ਹੈ ਜਿਨ੍ਹਾਂ ਦੀ ਹਾਲਤ ਬਹੁਤ ਮਾੜੀ ਟੁੱਟੀ ਹੋਈ ਸੀ। ਆਮ ਲੋਕਾਂ ਦਾ ਲੰਘਣਾ ਇੱਥੋਂ ਮੁਸ਼ਕਲ ਹੋਇਆ ਪਿਆ ਹੈ। ਪੈਂਚਰ ਹੋ ਕੇ ਐਕਸੀਡੈਂਟ ਹੋਣ ਦਾ ਬਹੁਤ ਜ਼ਿਆਦਾ ਖਤਰਾ ਹੈ। ਅਸੀਂ ਕਾਲਜ ਤੋਂ ਇਕੱਠੇ ਹੋ ਕੇ ਇੱਥੇ ਡੀਸੀ ਸਾਹਿਬ ਨੂੰ ਮੰਗ ਪੱਤਰ ਦੇਣ ਆਏ ਸੀ ਵੀ ਅਸੀਂ ਕਈ ਠੇਕੇਦਾਰਾਂ ਦੇ ਘਪਲੇ ਉਜਾਗਰ ਕੀਤੇ ਆ ਜਿਨ੍ਹਾਂ ਦੀਆਂ ਇਨਕੁਆਇਰੀਆਂ ਚੱਲ ਰਹੀਆਂ, ਨਹੀਂ ਤਾਂ ਅੱਗੇ ਵੀ ਇਹ ਕਰੋੜਾਂ ਦੇ ਘਪਲੇ ਕਰ ਗਏ।
ਹਾਂ ਵੀ ਮਿੱਤਰੋ, ਸਰਕਾਰਾਂ ਸੁੱਤੀਆਂ ਸੁੱਤੀਆਂ ਸੁੱਤੀਆਂ, ਬਿਲਕੁਲ ਸਰਕਾਰਾਂ ਸੁੱਤੀਆਂ ਪਈਆਂ, ਲੋਕਾਂ ਦੀ ਫਰਿਆਦ ਨਹੀਂ ਸੁਣਦੀਆਂ। ਸਾਲਾਂ ਬੱਧੀ ਸਮੇਂ ਤੋਂ ਫਿਰੋਜ਼ਪੁਰ ਮੱਲਾਂ ਵਾਲਾ ਆਰਿਫ਼ਕੇ ਤੱਕ ਸੜਕ ਟੁੱਟੀ ਪਈ ਆ। ਹਜ਼ਾਰਾਂ ਸੰਗਤ ਰੋਜ਼ਾਨਾ ਆਉਂਦੀ ਜਾਂਦੀ ਆ। ਖਾਸ ਤੌਰ ਤੇ ਹੁਣ ਬਾਬਾ ਬੁੱਢਾ ਸਾਹਿਬ ਜੀ ਦਾ ਦਿਹਾੜਾ ਆ ਰਿਹਾ ਹੈ, ਲੋਕਾਂ ਨੇ ਹਜ਼ਾਰਾਂ ਦੀ ਤਾਦਾਦ 'ਚ ਤੁਰ ਕੇ ਸਕੂਟਰ ਮੋਟਰਸਾਈਕਲਾਂ ਤੇ, ਕਾਰਾਂ ਜੀਪਾਂ ਤੇ ਜਾਣਾ, ਲੇਕਿਨ ਸੜਕ ਟੁੱਟੀ ਦੀ ਟੁੱਟੀ। ਕਈ ਸਾਲਾਂ ਤੋਂ ਇਹ ਸੜਕ ਦਾ ਇਹੀ ਬੁਰਾ ਹਾਲ ਆ। ਕਾਗਜ਼ਾਂ 'ਚ ਬਣਦੀ ਆ ਉਹ ਤੇ ਫਿਰ ਵੀ ਉੱਤੇ ਵਿੱਚੇ ਹੀ ਟੁੱਟ ਜਾਂਦੀ ਆ। ਮਤਲਬ ਘਪਲੇਬਾਜ਼ੀ ਸਿਰੇ ਦੀ ਜੋਰਾਂ ਤੇ, ਉਹ ਕੋਈ ਕਾਰਵਾਈ ਨਹੀਂ ਹੁੰਦੀ ਤੇ ਸਰਕਾਰ ਬਦਲਣ ਦੇ ਬਾਵਜੂਦ ਵੀ ਮਾਮਲਾ ਉੱਥੇ ਦਾ ਉੱਥੇ ਹੀ ਖੜਾ। ਹਾਂਜੀ ਬਿਲਕੁਲ, ਮੈਂ ਹਾਂ ਤੁਹਾਡਾ ਆਪਣਾ ਜਸਵਿੰਦਰ ਸਿੰਘ ਸੰਧੂ ਤੇ ਤੁਸੀਂ ਵੇਖ ਰਹੇ ਹੋ The Ferozepur Live. ਮਿੱਤਰੋ, ਜੇ ਤੁਸੀਂ ਨਾਲੋਂ ਨਾਲ ਖਬਰਾਂ ਚਾਹੁੰਦੇ ਹੋ, ਜਾਣਕਾਰੀਆਂ ਚਾਹੁੰਦੇ ਹੋ ਤਾਂ The Ferozepur Live ਨੂੰ ਫੇਸਬੁੱਕ ਪੇਜ ਤੇ ਫਾਲੋ ਕਰੋ, ਆ YouTube ਤੇ ਸਬਸਕ੍ਰਾਈਬ ਕਰੋ ਤਾਂ ਜੋ ਇਹ ਖਬਰਾਂ ਜਾਣਕਾਰੀਆਂ ਤੁਹਾਡੇ ਤੱਕ ਨਾਲੋਂ ਨਾਲ ਪਹੁੰਚਦੀਆਂ ਰਹਿਣ। ਆ ਮਿੱਤਰੋ, ਅੱਜ ਕੁਝ ਸੰਗਤਾਂ ਨੇ ਇਕੱਠੇ ਹੋ ਕੇ ਰੋਸ ਜਤਾਇਆ। ਆ ਮਨਜੀਤ ਸਿੰਘ ਧੰਜੂ ਸਾਡੇ ਯੂਥ ਆਗੂ ਆ ਜਿਹੜੇ ਇਹਦੀ ਅਗਵਾਈ ਕਰ ਰਿਹਾ। ਸ਼ਹਿਰ ਆਰਐਸਡੀ ਕਾਲਜ ਇਕੱਠ ਹੋਇਆ। ਇਕੱਠ ਤੋਂ ਬਾਅਦ ਅੱਜ ਫਿਰ ਲੋਕ ਆਪਣੀ ਫਰਿਆਦ ਲੈ ਕੇ ਡੀਸੀ ਦਫ਼ਤਰ ਪਹੁੰਚੇ ਆ। ਉਹਨਾਂ ਦਾ ਕੀ ਕਹਿਣਾ ਹੈ? ਇੱਕੋ ਹੀ ਗੱਲ ਆ ਵੀ ਜਿਹੜਾ ਸੜਕ ਦੇ ਵਿੱਚ ਘਪਲਾ ਹੋਇਆ ਉਹਨੂੰ ਉਜਾਗਰ ਕੀਤਾ ਜਾਵੇ, ਦੋਸ਼ੀਆਂ ਖਿਲਾਫ ਕਾਰਵਾਈ ਕੀਤੀ ਜਾਵੇ। ਉਹ ਕਿਉਂਕਿ ਰੋਜ਼ ਦਿਹਾੜੇ ਔਰ ਰੋਜ਼ ਦਿਹਾੜੇ ਰਾਹਗੀਰ ਜਿਹੜਾ ਉਹ ਟੋਇਆਂ ਦਾ ਸ਼ਿਕਾਰ ਹੋ ਕੇ ਡਿੱਗਦੇ ਆ, ਵਹੀਕਲ ਟੁੱਟਦੇ ਆ, ਉਹਨਾਂ ਦੇ ਖੁਦ ਦੇ ਸੱਟ ਲੱਗਦੀ ਆ, ਲੇਕਿਨ ਕਿਸੇ ਨੂੰ ਕੋਈ ਖਬਰ ਨਹੀਂ, ਕੋਈ ਕਿਸੇ ਨੂੰ ਕੋਈ ਫਰਕ ਨਹੀਂ ਪੈਂਦਾ। ਆ ਮਾਵਾਂ ਦੇ ਲਾਲ ਦਿਨੋਂ ਦਿਨ ਜਿਹੜੇ ਉਹ ਮੌਤ ਦੇ ਮੂੰਹ ਪੈ ਰਹੇ ਆ ਤੇ ਜਿਹੜੀ ਸਰਕਾਰ ਆ ਉਹ ਸੁੱਤੀ ਪਈ ਆ, ਕੋਈ ਸੁਣਵਾਈ ਨਹੀਂ ਹੋ ਰਹੀ। ਆਮ ਆਦਮੀ ਪਾਰਟੀ ਦੀ ਸਰਕਾਰ ਹੋ ਕੇ ਵੀ ਕੋਈ ਗੱਲਬਾਤ ਨਹੀਂ, ਜਿਸ ਨੂੰ ਲੈ ਕੇ ਅੱਜ ਇਲਾਕੇ ਦੇ ਲੋਕਾਂ ਨੇ ਵੱਡੀ ਗਿਣਤੀ 'ਚ ਰੋਸ ਜਤਾਇਆ ਤੇ ਉਹ ਡੀਸੀ ਦਫ਼ਤਰ ਪਹੁੰਚੇ ਆਪਣੀ ਫਰਿਆਦ ਲੈ ਕੇ ਤਾਂ ਜੋ ਇਸ ਸੜਕ ਦੀ ਮੁਰੰਮਤ ਕੀਤੀ ਜਾ ਸਕੇ, ਦੋਸ਼ੀਆਂ ਨੂੰ ਕਾਬੂ ਕੀਤਾ ਜਾ ਸਕੇ। ਆਓ ਕਰਦੇ ਹਾਂ ਗੱਲ ਇਹਨਾਂ ਸੰਘਰਸ਼ੀ ਵੀਰਾਂ ਨਾਲ, ਉਹਨਾਂ ਦਾ ਕੀ ਕਹਿਣਾ ਹੈ।
ਮਨਜੀਤ ਸਿੰਘ ਧੰਜੂ, ਸਮਾਜ ਸੇਵੀ ਫਿਰੋਜ਼ਪੁਰ ਤੋਂ। ਇਹ ਸਾਰੇ ਵੀਰਾਂ ਨਾਲ ਕਿਸਾਨ ਯੂਨੀਅਨ ਦੇ ਨੁਮਾਇੰਦੇ, ਪਿੰਡਾਂ ਚੋਂ ਨੌਜਵਾਨ, ਬਜ਼ੁਰਗ, ਇਲਾਕੇ ਦੀ ਸੰਗਤ ਜਿਹੜੀ ਇਕੱਠੀ ਹੋ ਕੇ ਆਈ ਹੈ। ਇਹ ਡੀਸੀ ਸਾਹਿਬ ਨੂੰ ਮੰਗ ਪੱਤਰ ਦੇਣਾ ਸੀ। ਜਿਹੜੇ ਤਿੰਨ ਸੌ ਚੁਰੰਜਾ ਆਰਿਫ਼ਕੇ ਤੋਂ ਲੈ ਕੇ ਬੰਡਾਲੇ ਤੱਕ ਨੈਸ਼ਨਲ ਹਾਈਵੇ ਹੈ ਔਰ ਫਿਰੋਜ਼ਪੁਰ ਤੋਂ ਆਰਿਫ਼ਕੇ ਵਾਲਾ ਦੋ ਸੜਕਾਂ ਹੈ ਜਿਨ੍ਹਾਂ ਦੀ ਹਾਲਤ ਬਹੁਤ ਮਾੜੀ ਟੁੱਟੀ ਹੋਈ ਸੀ। ਇੱਕ ਸੜਕ ਤਾਂ ਕੁਛ ਰਿਪੇਅਰ ਹੋ ਰਹੀ ਹੈ, ਪਰ ਬੰਡਾਲੇ ਤੋਂ ਜਿਹੜੀ ਅੱਗੇ ਅਮਰਕੋਟ ਵਾਲੀ ਸੜਕ ਅਜੇ ਰਿਪੇਅਰ ਨਹੀਂ ਹੋਈ। ਪਿਛਲੇ ਸਾਲ ਹੜ੍ਹ ਆਉਣ ਕਾਰਨ ਇਹ ਸੜਕ ਦਾ ਬਹੁਤ ਜ਼ਿਆਦਾ ਨੁਕਸਾਨ ਹੋਇਆ ਸੀ। ਵੱਡੇ ਵੱਡੇ ਪੈਚ ਪਏ ਹੋਏ ਨੇ, ਪੰਜ ਪੰਜ ਫੁੱਟ ਦੇ ਲੰਮੇ ਟੋਏ ਨੇ, ਡੂੰਘੇ ਟੋਏ ਆ। ਆਮ ਲੋਕਾਂ ਦਾ ਲੰਘਣਾ ਇੱਥੋਂ ਮੁਸ਼ਕਲ ਹੋਇਆ ਪਿਆ। ਜਿਹੜੇ ਸਕੂਲੇ ਬੱਚੀਆਂ, ਧੀਆਂ ਭੈਣਾਂ ਸਕੂਲਾਂ ਨੂੰ ਜਾਂਦੀਆਂ, ਉਹਨਾਂ ਨੂੰ ਉੱਥੋਂ ਲੰਘਣਾ ਬਹੁਤ ਜ਼ਿਆਦਾ ਮੁਸ਼ਕਲ ਹੈ। ਆ ਹੁਣ ਜਿਹੜਾ ਬਾਬਾ ਬੁੱਢਾ ਸਾਹਿਬ ਜੀ ਦਾ ਮੇਲਾ ਆ ਰਿਹਾ ਹੈ, ਕੁਝ ਸੰਗਤਾਂ ਜਿਹੜੀਆਂ ਰਾਜਸਥਾਨ ਤੋਂ ਲੈ ਕੇ ਮੁਕਤਸਰ, ਫਾਜ਼ਿਲਕਾ ਤੋਂ ਫਿਰੋਜ਼ਪੁਰ ਦੇ ਰਾਹੀਂ ਇਸੇ ਰਸਤੇ ਤੋਂ ਤੁਰ ਕੇ ਜਾਂਦੀਆਂ, ਜਿਨ੍ਹਾਂ ਨੂੰ ਕਿ ਪੈਰਾਂ ਵਿੱਚ ਕਦੀ ਰੋੜੇ ਵੱਜ ਜਾਂਦੇ ਆ, ਬਹੁਤ ਵੱਡਾ ਨੁਕਸਾਨ ਹੁੰਦਾ ਹੈ। ਜੇ ਕੋਈ ਮੋਟਰਸਾਈਕਲ ਤੇ ਜਾਂਦਾ ਹੈ ਜਾਂ ਕਾਰ ਤੇ ਜਾਂਦਾ ਹੈ, ਇੱਕ ਤਾਂ ਸਸਪੈਂਸ਼ਨ ਹਿਲਦੀ, ਇੱਕ ਟਾਇਰ ਵਗੈਰਾ ਪੈਂਚਰ ਹੋ ਕੇ ਐਕਸੀਡੈਂਟ ਹੋਣ ਦਾ ਬਹੁਤ ਜ਼ਿਆਦਾ ਖਤਰਾ ਹੈ। ਅਸੀਂ ਸਾਰੇ ਵੀਰ ਇਸੇ ਕਰਕੇ ਅੱਜ ਆਰਐਸਡੀ ਕਾਲਜ ਤੋਂ ਇਕੱਠੇ ਹੋ ਕੇ ਇੱਥੇ ਡੀਸੀ ਸਾਹਿਬ ਨੂੰ ਮੰਗ ਪੱਤਰ ਦੇਣ ਆਏ ਸੀ। ਡੀਸੀ ਸਾਹਿਬ ਦੀ ਵੀਸੀ ਚੱਲਦੀ ਹੋਣ ਕਰਕੇ ਉਹਨਾਂ ਨੇ ਏਡੀਸੀ ਮੈਡਮ ਫਿਰੋਜ਼ਪੁਰ ਜਨਰਲ ਆਈ ਉਹਨਾਂ ਦੀ ਡਿਊਟੀ ਲਾਈ। ਮੈਮੋਰੰਡਮ ਉਹਨਾਂ ਸਾਡੇ ਤੋਂ ਲੈ ਲਿਆ ਔਰ ਉਹਨਾਂ ਨੇ ਸਾਨੂੰ ਭਰੋਸਾ ਦਿੱਤਾ ਵੀ ਇਹ ਅਸੀਂ ਜਲਦੀ ਤੋਂ ਜਲਦੀ ਪੈਚ ਵਰਕ ਜਾਂ ਇਹਦੀ ਰਿਪੇਅਰ ਜੋ ਵੀ ਹੋਏਗੀ ਆਪਦੀ ਨਿਗਰਾਨੀ ਹੇਠ ਕਰਾਵਾਂਗੇ। ਅਸੀਂ ਫਿਰ ਡੀਸੀ ਸਾਹਿਬ ਨੂੰ ਇਹ ਬੇਨਤੀ ਜ਼ਰੂਰ ਕਰਾਂਗੇ, ਕਿਉਂਕਿ ਫਿਰੋਜ਼ਪੁਰ ਦੇ ਵਿੱਚ ਪਹਿਲਾਂ ਵੀ ਅਸੀਂ ਕਈ ਠੇਕੇਦਾਰਾਂ ਦੇ ਘਪਲੇ ਉਜਾਗਰ ਕੀਤੇ ਆ, ਜਿਨ੍ਹਾਂ ਦੀਆਂ ਇਨਕੁਆਇਰੀਆਂ ਚੱਲ ਰਹੀਆਂ। ਪਲੀਜ਼ ਇਹਨਾਂ ਦੇ ਉੱਤੇ ਨਿਗਾਹ ਰੱਖ ਕੇ, ਸਕੰਜਾ ਕੱਸ ਕੇ ਫਿਰ ਸੜਕਾਂ ਬਣਾਈਆਂ ਜਾਣ, ਨਹੀਂ ਤਾਂ ਅੱਗੇ ਵੀ ਇਹ ਕਰੋੜਾਂ ਦੇ ਘਪਲੇ ਕਰ ਗਏ ਤੇ ਇਸ ਸੜਕ ਵਿੱਚ ਕਰਨਗੇ ਜ਼ਰੂਰ ਜੇ ਬਣਾਉਣਗੇ।
ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਜ਼ੋਨ ਪ੍ਰਧਾਨ ਗੁਰਜੀਤ ਸਿੰਘ। ਅ, ਇਲਾਕੇ ਦੀ ਸਮੂਹ ਸੰਗਤ ਦੇ ਵੱਲੋਂ ਜਿਹੜਾ ਅੱਜ ਡੀਸੀ ਸਾਹਿਬ ਨੂੰ ਮੈਮੋਰੰਡਮ ਦਿੱਤਾ ਗਿਆ, ਉਹਦੇ ਵਾਸਤੇ ਕਿ ਜਿਹੜਾ ਤਿੰਨ ਸੌ ਚੁਰੰਜਾ ਨੈਸ਼ਨਲ ਹਾਈਵੇ ਆ ਅ, ਫਿਰੋਜ਼ਪੁਰ ਟੂ ਅ, ਹਾਰਫਕੇ, ਹਾਰਫਕੇ ਬੰਡਾਲਾ, ਅਮਰਕੋਟ ਅ, ਜੋ ਪਾਸ ਹੋ ਚੁੱਕਿਆ, ਪਰ ਫਿਰੋਜ਼ਪੁਰ ਤੋਂ ਹਾਰਫਕੇ ਤੱਕ ਜਿਹੜਾ ਕੰਮ ਚੱਲ ਰਿਹਾ ਔਰ ਹਾਰਫਕੇ ਤੋਂ ਲੈ ਕੇ ਅਮਰਕੋਟ ਜਿਹੜਾ ਬੰਡਾਲਾ ਆਉਂਦਾ ਹੈ, ਉਹ ਅਜੇ ਤੱਕ ਜਿਹੜਾ ਕੰਮ ਨਹੀਂ ਸਟਾਰਟ ਹੋਇਆ ਔਰ ਉਹਦੇ ਵਿੱਚ ਬਹੁਤ ਜ਼ਿਆਦਾ ਜਿਹੜੇ ਸੜਕ ਦੇ ਵਿੱਚ ਖੱਡੇ ਪਏ ਹੋਏ ਨੇ, ਟੋਏ ਪਏ ਹੋਏ ਨੇ ਔਰ ਬਹੁਤ ਵੱਡਾ ਹਾਦਸਾ ਜਿਹੜੇ ਲਗਾਤਾਰ ਹੋ ਰਹੇ ਨੇ। ਔਰ ਅੱਗੇ ਛੇ, ਸੱਤ ਤੇ ਅੱਠ ਤਰੀਕ ਨੂੰ ਅ, ਅਗਲੇ ਮਹੀਨੇ ਜਿਹੜਾ ਆਉਣ ਵਾਲਾ ਬਾਬਾ ਬੁੱਢਾ ਸਾਹਿਬ ਜੀ ਦਾ ਸਾਲਾਨਾ ਜੋੜ ਮੇਲਾ, ਅ, ਬਹੁਤ ਦੂਰ ਤੋਂ ਸੰਗਤਾਂ ਆਉਂਦੀਆਂ ਨੇ ਜਿਹੜੀਆਂ ਉਤਸ਼ਾਹ ਦੇ ਨਾਲ ਜਿਹੜੀਆਂ ਉਹਨੂੰ ਮਨਾਉਣ ਵਾਸਤੇ, ਔਰ ਰਾਜਸਥਾਨ ਤੋਂ ਲੈ ਕੇ ਸੰਗਤਾਂ ਜਿਹੜੀਆਂ ਬਾਬਾ ਬੁੱਢਾ ਸਾਹਿਬ ਜੀ ਅੰਮ੍ਰਿਤਸਰ ਤੱਕ ਜਾਂਦੀਆਂ ਨੇ, ਉਹਦੇ ਵਾਸਤੇ ਜਿਹੜੀਆਂ ਆਉਣ ਵਾਲੀਆਂ ਸੰਗਤਾਂ ਨੇ ਉੱਥੇ ਬਹੁਤ ਵੱਡੇ ਹਾਦਸਾ ਹੋਣ ਦਾ ਖਦਸ਼ਾ। ਇਸ ਕਰਕੇ ਜਿਹੜਾ ਅੱਜ ਅਸੀਂ ਡੀਸੀ ਸਾਹਿਬ ਨੂੰ ਮੰਗ ਪੱਤਰ ਦਿੱਤਾ ਕਿ ਇਹ ਉਹ ਸੜਕਾਂ ਨੂੰ ਜਿਹੜਾ ਤੁਰੰਤ ਰਿਪੇਅਰ ਕੀਤਾ ਜਾਵੇ। ਅਗਰ ਜੇ ਉਹ ਰਿਪੇਅਰ ਪ੍ਰੋਪਰ ਨਹੀਂ ਹੁੰਦੀਆਂ ਤਾਂ ਉਹਨਾਂ ਦੇ ਜਿਹੜੇ ਪੈਚ ਵਰਕ ਨੇ ਉਹ ਜ਼ਰੂਰ ਲਾਏ ਜਾਣ। ਡੀਸੀ ਸਾਹਿਬ ਨੇ, ਏਡੀਸੀ ਸਾਹਿਬ ਨੇ ਜਿਹੜਾ ਸਾਨੂੰ ਵਿਸ਼ਵਾਸ ਦਿਵਾਇਆ ਹੈ ਕਿ ਉਹਨਾਂ ਦੇ ਉੱਤੇ ਜਿਹੜੀ ਪੈਚ ਵਰਕ ਜਿਹੜੀ ਉਹ ਅ, ਜਲਦੀ ਜਿਹੜੀ ਕਰ ਦਿੱਤੀ ਜਾਏਗੀ। ਉਹਨਾਂ ਦੇ ਵਿਸ਼ਵਾਸ ਤੇ ਮੰਗ ਪੱਤਰ ਜਿਹੜਾ ਉਹਨਾਂ ਨੂੰ ਅਸੀਂ ਅੱਜ ਸੌਂਪ ਕੇ ਆਏ।
ਸਤਿ ਸ਼੍ਰੀ ਅਕਾਲ ਜੀ। ਅਸੀਂ ਜਿਹੜੇ ਸਮੂਹ ਬਾਬਾ ਬੁੱਢਾ ਸਾਹਿਬ ਸਾਹਿਬ ਜੀ ਦੀ ਸੰਗਤ ਅਸੀਂ ਇੱਥੇ ਡੀਸੀ ਦਫ਼ਤਰ ਫਿਰੋਜ਼ਪੁਰ ਆਏ ਸੀਗੇ। ਮੁੱਦਾ ਇਹ ਸੀਗਾ ਵੀ ਆਉਣ ਕੁਝ ਦਿਨਾਂ ਦੇ ਵਿੱਚ ਬਾਬਾ ਬੁੱਢਾ ਸਾਹਿਬ ਜੀ ਦੇ ਸਾਲਾਨਾ ਜੋੜ ਮੇਲਾ ਆ ਰਿਹਾ, ਤੇ ਜਿਹੜੀ ਆਰਿਫ਼ਕੇ ਤੋਂ ਲੈ ਕੇ ਤਿੰਨ ਸੌ ਚੁਰੰਜਾ ਨੈਸ਼ਨਲ ਹਾਈਵੇ ਜਿਹੜਾ ਖੇਮਕਰਨ ਨੂੰ ਜਾਂਦਾ ਹੈ, ਉਹ ਬੰਡਾਲੇ ਪੁਲ ਤੱਕ ਬਹੁਤ ਖਸਤਾ ਹਾਲਤ ਹੈ ਤੇ ਉਹ ਤੇ ਪਿਛਲੇ ਹੜ੍ਹਾਂ ਆਉਣ ਕਾਰਨ ਕਾਫੀ ਥਾਂ ਤੋਂ ਸੜਕ ਰੁੜ ਗਈ ਸੀ, ਪਰ ਉਸ ਦੀ ਮੁਰੰਮਤ ਨਾ ਹੋਣ ਕਰਕੇ ਵੱਡੇ ਖੱਡੇ ਪਏ ਨੇ, ਲੁੱਟਾਂ ਖੋਹਾਂ ਜ਼ਿਆਦੀਆਂ ਹੁੰਦੀਆਂ ਨੇ ਉਸ ਏਰੀਏ 'ਚ ਅਤੇ ਐਕਸੀਡੈਂਟ ਵੀ ਬਹੁਤ ਜ਼ਿਆਦਾ ਹੁੰਦੇ ਨੇ। ਆਉਣ ਵਾਲੇ ਸਮੇਂ ਦੇ ਵਿੱਚ ਜਿਵੇਂ ਝੋਨੇ ਦਾ ਸੀਜ਼ਨ ਆ ਰਿਹਾ, ਧੁੰਦਾਂ ਪੈਣੀਆਂ ਨੇ, ਉਸ ਕਾਰਨ ਹਾਦਸੇ ਹੋਰ ਵਧਣ ਦਾ ਕਾ- ਦਾ ਕਾਰਨ ਬਣ ਸਕਦਾ ਹੈ। ਇਸੇ ਲਈ ਅਮੈਂਡਮ ਦਿੱਤਾ ਸੜਕ ਦੀ ਵੱਧ ਤੋਂ ਵੱਧ ਕਾਰਵਾਈ ਕਰਕੇ ਉਹਦੀ ਆਪਣੀ ਮੁਰੰਮਤ ਕਰਾਈ ਜਾਵੇ। ਤੇ ਸਾਨੂੰ ਏਡੀਸੀ ਸਾਹਿਬ ਨੇ ਵਿਸ਼ਵਾਸ ਵੀ ਦਵਾਇਆ ਫਿਰੋਜ਼ਪੁਰ ਨੇ ਵੀ ਅਸੀਂ ਤਰਨਤਾਰਨ ਡੀਸੀ ਸਾਹਿਬ ਅਤੇ ਜਿਹੜਾ ਨੈਸ਼ਨਲ ਹਾਈਵੇ ਵਿਭਾਗ ਆਪਣਾ ਅੰਮ੍ਰਿਤਸਰ ਹੈ, ਉਹਨਾਂ ਦੇ ਨਾਲ ਆਪਣਾ ਤਾਲਮੇਲ ਕਰਕੇ ਇਸ ਦਾ ਜਿਹੜਾ ਹੱਲ ਹੈ ਉਹ ਜ਼ਰੂਰ ਕੱਢਾਂਗੇ। ਅਸੀਂ ਛੇਤੀ ਛੇਤੀ ਇਹਦਾ ਮੁਰੰਮਤ ਦੀ ਕੋਈ ਕਾਰਵਾਈ ਕਰਾਂਗੇ।